ਮੇਰਾ ਮਨ ਭਾਵੁਕ ਹੋ ਜਾਂਦਾ, ਮੇਰੇ ਮਨ ਨੂੰ ਕੁਛ ਹੋ ਜਾਂਦਾ ਤੇ ਮੈਂ ਜਾਂ ਦਰਵਾਜ਼ਾ ਭਾਲਦਾ ਜਾਂ ਚੱਕੀ ਭਾਲਦਾ।
ਹੂੰ
ਕਿਉਂ ਮੈਂ ਬਹਿ ਜਾਂਦਾ, ਫਿਰ ਗੱਲਾਂ ਸੁਣਦਾ, ਦੁੱਖ ਨਹੀਂ ਦੱਸਦਾ।
ਹੂੰ ਹੂੰ ਹੂੰ
ਲੇਖਕ ਜ਼ਿੰਦਗੀ 'ਚ ਦੁੱਖ ਨਾਲ ਭੁਗਤਦਾ, ਸਾਰੀ ਜ਼ਿੰਦਗੀ ਲੇਖਕ ਦੀ ਦੁੱਖਾਂ ਨਾਲ ਜਾਂਦੀ।
ਹੂੰ
ਇਹ ਠੀਕ ਆ, ਰੁਪਈਏ ਰੁਪਈਏ ਨਹੀਂ ਆ, ਮੈਂ ਰੁਪਈਏ ਦੀ ਗੱਲ ਨਹੀਂ ਕਰਦਾ, ਜਿਹੜੀ ਅੰਦਰ ਅੱਗ ਬਲਦੀ ਆ ਉਹਦੀ ਗੱਲ ਕਰਦਾ ਰਵੀ। ਮੈਂ ਫਿਰ ਉਦੋਂ ਆਪਣਾ ਥਾਂ ਭਾਲਦਾ, ਕਿਹਦੇ ਕੋਲ ਬੈਠਾ ਜਾ ਕੇ, ਇਹ ਚੱਕੀ ਜਾਂ ਦਰਵਾਜ਼ਾ।
ਜੀ।
ਮੈਂ ਦੋ ਜਗ੍ਹਾ ਬਹਿਣਾ, ਗੁਰਦੁਆਰੇ ਜਾਂਦਾ, ਮੱਥਾ ਟੇਕਦਾ ਸਵੇਰੇ ਜਾ ਕੇ, ਪਰ ਸੋਚਦਾ ਨਾ ਵੀ ਉੱਥੋਂ ਕੁਛ ਨਹੀਂ ਮਿਲਣਾ, ਵੀ ਇਹਨਾਂ ਲੋਕਾਂ ਨਾਲ ਬਣਾ।
ਹੂੰ
ਇਨਸਾਨ ਜਿਹੜਾ ਨਾ ਜੰਮਿਆ, ਉਹ ਰੱਬ ਨੇ ਨਹੀਂ ਭੇਜਿਆ, ਕੁਦਰਤ ਆਇਆ ਇੱਥੇ, ਉਹ ਵਧੀਆ।
ਮੇਲ ਮਿਲਾਪ ਨਾਲ ਹੀ ਸਾਰਾ ਕੁਛ ਹੈ ਜੀ।
ਬਿਲਕੁਲ ਬਿਲਕੁਲ, ਹਾਂ, ਸਮਾਜ ਨਾਲ ਗੱਲ ਚੱਲਦੀ ਹੈ, ਸਮਾਜ ਜਿਵਾਂਗੇ ਤਾਂ ਹੀ ਆ।
ਹੂੰ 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 ਜੇ ਤੁਸੀਂ ਸਮਾਜ ਨਾਲ ਟੁੱਟ ਕੇ ਬਹਿ ਜਾਓਗੇ, ਅਗਲਾ ਕਹਿੰਦਾ ਉਹ ਹੋਊਗਾ ਹੋਊਗਾ ਕਿਸੇ ਟਾਈਮ ਹੋਊਗਾ, ਅਸੀਂ ਕੀ ਲੈਣਾ।
ਕੌਣ ਪੁੱਛਦਾ ਦੇਵ ਸਿੰਘ ਵਾਲਾ ਕਿਹੜਾ ਹੋਊ ਦੇਵ ਸਿੰਘ? ਹਾਂ ਹਾਂ,
ਜੇ ਮੇਲ ਮਿਲਾਪ ਹੋਊਗਾ ਤਾਂ ਹਰ ਇੱਕ ਅਗਲਾ ਜੀ ਆਇਆਂ ਨੂੰ ਕਹੂਗਾ, ਛੋਟਾ ਵੱਡਾ ਸਾਰਿਆਂ ਨੂੰ।
ਅੰਦਰ ਨਹੀਂ ਵੜਦਾ ਕੋਈ ਵੀ, ਅਗਲਾ ਕਹਿੰਦਾ ਉਹਨਾਂ ਨੇ ਕਿਹੜਾ ਬੁਲਾਉਣਾ।
ਹੂੰ ਹਾਂ।
ਮੈਂ ਤਾਂ ਸਧਾਰਨ ਬੰਦਾ ਗਾਉਂਦਾ। ਮੈਂ ਰਵੀ, ਮੇਰਾ ਸਨਮਾਨ ਹੋਇਆ ਆ ਦੂਨੇ ਖੇੜੇ, 5-6 ਦਿਨ ਹੋ ਗਏ, ਤੇ ਉੱਥੇ ਮੈਂ ਗਿਆ ਤੇ ਉੱਥੇ ਨਾ ਸਰਪੰਚ ਬੈਠਾ, ਥੱਲੇ ਬਹਿ ਗਿਆ ਮੈਂ, ਪੂਜਾ ਬੈਠੀ ਉੱਪਰ ਸਟੇਜ ਤੇ।
ਹੂੰ ਹੂੰ ਹੂੰ
ਜਦੋਂ ਮੇਰੀ ਵਾਰੀ ਆਈ, ਮੈਂ ਗੱਲਾਂ ਕੀਤੀਆਂ ਵੀ ਦੇਵ ਦਾ ਸਧਾਰਨ ਬੰਦਾ, ਮੈਂ ਨਾ ਲਿਖਣ ਵਾਲਾ, ਨਾ ਗਾਉਣ ਵਾਲਾ, ਨਾ ਮੈਨੂੰ ਲਿਖਣਾ ਆਇਆ।
ਹੂੰ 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 ਹੂੰ
ਜੋ ਠੀਕ ਆ, ਮੈਨੂੰ ਕਲਮ ਫੜਾਤੀ ਸਕੂਲ 'ਚ ਪੜ੍ਹਦੇ ਨੂੰ, ਉਹੋ ਹੀ ਲੇਖਕ ਬਣ ਗਿਆ।
ਹੂੰ ਹੂੰ
ਉਹ ਕਲਮ ਨਾਲ ਇੰਨੇ ਵਧੀਆ ਹਰਫ ਲਿਖਤੇ ਜਿਹੜੇ ਜਿਉਂਦੇ ਰਹਿਣਗੇ।
ਹੂੰ ਹੂੰ
ਜੋ ਮਾਣਕ ਗਾ ਗਿਆ ਜਾਂ ਹੋਰ ਲੋਕਾਂ ਨੇ ਗਾਇਆ, ਉਹ ਜਨ ਇੱਥੇ 20 ਲਗਾੜੇ ਤੁਰੇ ਫਿਰਦੇ ਆ।
ਹੂੰ ਹੂੰ
ਆਹ ਬਾਰਸ ਬੂਰਸ ਸੁਣੀ, ਮੈਂ ਬਾਰਸ ਨੂੰ ਸਮਝਦਾ ਨਹੀਂ, ਗਾਇਕ ਹੰਸਰਮ ਗਾਇਕ ਨਹੀਂ ਸਮਝਦਾ, ਐਂਡਰਨ ਦੇ ਪਾ ਦੀਆਂ ਗੱਲਾਂ।
ਹੂੰ।
ਮੈਂ ਗੁਰਦਾਸ ਮਾਨ ਦੀ ਇੱਜ਼ਤ ਕਰਦਾ ਸਿਰਫ। ਜਿੰਨੇ ਲੋਕ ਗਾਉਣ ਵਾਲੇ ਨੇ, ਉਹਨਾਂ ਨੂੰ ਗਾਉਣਾ ਨਹੀਂ ਆਉਂਦਾ। ਕੁਲਦੀਪ ਮਾਨ ਸੀ, ਜਮਲਾ ਸੀ, ਸੁਰਿੰਦਰ ਕੌਰ ਸੀ, ਬੀਬਾ ਸੀ, ਸਾਡੇ ਇੰਨੇ ਲੇਖਕ ਗਾਉਣ ਵਾਲੇ ਮਰ ਗਏ।
ਨਹੀਂ, ਤੁਸੀਂ ਹੁਣ ਕੋਈ ਲੱਭ ਕੇ ਇਹੋ ਜਿਹਾ ਪ੍ਰੋਜੈਕਟ ਕਿਉਂ ਨਹੀਂ ਕਰਦੇ ਕਿ ਮਾਣਕ ਨੂੰ ਜਿਉਂਦਾ ਰੱਖਿਆ ਜਾਵੇ?
ਮੈਂ ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ। ਮੈਂ ਤੁਹਾਨੂੰ ਸੁਣਾਉਣਾ, ਮੈਂ ਉਹਦੀਆਂ ਡੰਮੀਆਂ ਕੀਤੀਆਂ ਨੇ।
ਹੂੰ ਹੂੰ ਹੂੰ
ਜੇ ਤਾਂ ਦੇਵ ਨੂੰ ਹਿੰਮਤ ਮਿਲੀ, ਮੇਰੀ ਮਿਹਨਤ ਕਰਨ ਦੀ ਕੋਸ਼ਿਸ਼ ਸੀ, ਮੈਂ ਮਿਹਨਤ ਕਰ ਲਿਆ।
ਹੂੰ ਹੂੰ ਹੂੰ
ਮੁੰਡਾ ਆਪਣੇ ਜਲੰਧਰ ਦਾ, ਕੰਪਨੀ ਉਹਦੇ ਨਾਲ ਕੰਪਨੀ ਪੈਸੇ ਨੀ ਲਾਉਂਦੇ।
ਹੂੰ ਹੂੰ
ਅੱਜ ਕੱਲ੍ਹ ਗਾਉਣ ਵਾਲੇ, ਲਿਖਣ ਵਾਲੇ ਪੱਲਿਓਂ ਪੈਸੇ ਦਿੰਦੇ ਆ, ਅਤੇ ਉਹਦੇ ਪੈਸੇ ਕੰਪਨੀ ਲਾਏ ਆ, ਮੈਂ ਵੀ ਰੁਪਈਏ ਲੈਣੇ ਆ, ਰੁਪਈਏ ਲੈਣਾ ਭੁੱਖਾ ਤਾਂ ਮੈਂ ਨਹੀਂ ਮਰਨਾ।
ਹੂੰ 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 ਹੂੰ
ਮੈਨੂੰ ਕਾਰ ਕੋਈ ਦਿੰਦਾ, ਅੱਗੇ ਕਾਰਾਂ ਦੇ ਦਿੱਤੀਆਂ 50 ਮੌਕੇ।
ਹੂੰ ਹੂੰ
ਹੁਣ ਐਵੇਂ ਤਾਂ ਡਰਾਮੇਬਾਜ਼ੀ ਆ ਇਹ ਜ਼ਿੰਦਗੀ ਦੀ। ਝੂਠ ਮੈਂ ਬੋਲਦਾ ਬਹੁਤ, ਜ਼ਿੰਦਗੀ ਝੂਠ ਬੋਲਦਾ, ਮੈਨੂੰ ਝੂਠ ਬੋਲਣ ਦੀ ਲੋੜ ਨਹੀਂ।
ਹੂੰ ਹੂੰ
ਜੋ ਦੇਵ ਬਣ ਗਿਆ, ਬਣ ਗਿਆ। ਅਤੇ ਮੈਂ ਇੱਕ ਗੱਲ ਤੈਨੂੰ ਦੱਸਾਂ, ਜਿਹੜਾ ਮੈਂ ਉਹ ਰਿਕਾਰਡ ਕੇ ਡੰਮੀ ਕੀਤੀਆਂ, ਉਹਦੇ ਜਿਹੜੀਆਂ ਲੋਕ ਕਥਾਵਾਂ ਮੈਂ ਇਕੱਠੀਆਂ ਕੀਤੀਆਂ, 20 ਨੇ, ਉਹਦੇ 12 ਕੱਢੀਆਂ, ਅਤੇ ਉਹਦੇ ਵਿੱਚ ਨਾ ਇੱਕ ਆਵਾਜ਼ ਆ ਰਹੀ ਆ ਜੈਜੀ ਬੀ ਦੀ, ਆਵਾਜ਼ ਆ ਰਹੀ ਆ ਕੁਲਦੀਪ ਪਾਰਸ ਦੀ, ਕੁਲਦੀਪ ਮਾਣਕ ਦੀ।
ਹੂੰ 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 ਹੂੰ
ਉਹ ਮੁੰਡਾ ਮਿਲਕੋਂ ਭਾਜਿਆ, ਜੇ ਤਾਂ ਚੱਲ ਗਿਆ ਫਿਰ ਤਾਂ ਦੇਵ 2-4 ਸਾਲ ਹੋਰ ਜਿਉਂਦਾ ਜੀ, ਨਹੀਂ ਮੈਨੂੰ ਜਿਉਣ ਜ਼ਰੂਰ ਨਹੀਂ ਨਾ ਦੇਵ ਨੇ ਥੱਕ ਗਿਆ, 9 ਬਣ ਗਿਆ, 9 ਵੱਜਦਾ ਬੋਬੀ ਦੇ ਲੁੱਟਾਂ ਸੁੱਟਣਾ ਦੇ।
ਹੂੰ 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 ਹੂੰ
ਮੈਂ ਤਾਂ ਇਹ ਗੱਲ ਕਹਿਣਾ 9 ਹੀ ਵੱਜਣ ਲੱਗ ਗਿਆ ਮੇਰਾ, 9 ਅੱਗੇ ਵੱਜਦਾ ਸੀ। ਥਰੀਕੇ ਦੇਵ ਨਾਲ ਹੀ ਆ ਜੇ।
ਹੂੰ ਹੂੰ। ਹੁਣ ਚੱਕੀ ਤੇ ਬੈਠੇ ਤੁਸੀਂ, ਚੱਕੀ ਦਾ ਘੁੱਗੂ ਬੋਲ ਗਿਆ ਹੈ। ਇੱਕ ਗਾਣਾ ਸੀਗਾ, ਕਿਹੜਾ ਗਾਣਾ ਸੀਗਾ ਜੀ ਉਹ?
ਹਾਂ, ਪਤਾ ਨਹੀਂ ਯਾਰ ਕਿਹਦੇ ਲਿਖਿਆ ਸੀ,
ਉਹ ਬਹੁਤ ਪੁਰਾਣੇ ਉਹ।
ਤੁਹਾਡਾ ਹੀ ਲਿਖਿਆ ਹੋਇਆ ਸੀਗਾ?
ਮੇਰਾ ਲਿਖਿਆ। ਹਾਂ, ਚੱਕੀ ਦਾ ਬੋਲਦਾ
ਬਾਬਾ ਘੱਟ ਤੋਲਦਾ।
ਤੋਲਦਾ। ਹਾਂ, ਉਹ ਮੈਨੂੰ ਐਂ ਯਾਦ ਆਉਂਦਾ ਸੀ ਨਾ, ਮੈਂ ਲੜਸੋਂ ਪੜ੍ਹਦਾ ਸੀ ਉਦੋਂ, ਟਿੱਬਿਆਂ ਮੈਂ ਪੜ੍ਹ ਕੇ ਆਉਂਦਾ ਸੀ, ਉੱਥੇ ਚੱਕੀ ਸੀ,
ਹਾਂ ਹਾਂ।
ਆ ਕਈ ਜਣਾ
ਉਹ ਘੁੱਗੂ ਜਿਹਾ ਵੱਜਦਾ ਹੁੰਦਾ ਸੀਗਾ।
ਤੇ ਇੱਕ ਮੱਛਰਦਾਨੀ ਲੈ ਦੇ ਮੱਛਰ ਨੇ ਖਾਲੀ ਤੋੜ ਕੇ, ਉਹਦਾ ਉਹ ਕਿੱਦਾਂ ਲਿਖਿਆ ਗਿਆ ਗੀਤ?
ਮੱਛਰ ਨੇ ਖਾਲੀ ਤੋੜ ਕੇ। ਉਹ ਯਾਰ ਹੁਣ ਕੀ ਦੱਸਾਂ, ਤੇਰੀ ਮਾਂ ਵੀ ਅਨਪੜ੍ਹ, ਮੈਂ ਵੀ ਅਨਪੜ੍ਹ ਹੀ ਆਈ ਹਾਂ। ਇਹ ਜਵਾਨੀ ਦੀਆਂ ਗੱਲਾਂ, ਜਵਾਨੀ ਗੱਲਾਂ।
ਉਹ ਚਲੀ ਉਹ ਗੱਲਾਂ ਭੁੱਲ ਗਈਆਂ, ਹੁਣ ਤਾਂ ਗਾਂ ਹੁਣ ਤੇ ਲੱਕੇ ਜ਼ਿਆਦਾ ਰਹਿ ਗਿਆ।
ਹੁਣ
ਕੱਲ ਗਾਣਾ ਸੁਣ ਰਿਹਾ ਸੀ ਮੈਂ, ਜਦੋਂ ਉਹਨਾਂ ਨੇ ਕਿਹਾ ਦੇਵ ਦੇ ਲਿਖਿਆ ਹੋਇਆ ਨਾ ਬੋਲਦੇ ਐਂਡ 'ਚ, ਮੈਂ ਕਿਹਾ ਲੈ ਬਾਪੂ ਦਾ ਗਾਣਾ ਲਿਖਿਆ ਹੋਇਆ ਵੀ।
ਬਾਪੂ ਨੇ ਤਾਂ ਜੋੜ ਨਹੀਂ। ਅਸਲ ਮੈਂ ਸੋਚਦਾ ਨਾ, ਜਿਹੜਾ ਮੈਂ ਲਿਖਿਆ ਮਾਂ ਹੁੰਦੀ ਮਾਂ ਦੁਨੀਆ ਵਾਲਿਓ, ਉਹ ਮੇਰਾ ਦੁਖਾਂਤ ਸੀ।
ਹਾਂ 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 ਹਾਂ
ਮਾਨ ਦੀ ਮਾਂ ਮਰੀ, ਮੇਰੀ ਮਾਂ ਜਿਉਂਦੀ ਸੀ, ਉਹ ਜਿਹਦੇ ਦੁਖਾਂਤ ਸੀ।
ਹਾਂ ਹਾਂ
ਜਦੋਂ ਮੇਰੀ ਨੂੰਹ ਮਰੀ ਉਸ ਮੌਕੇ ਮੈਂ ਸੋਚਦਾ ਵੀ ਗਾਣਾ ਇੱਕ ਲਫ਼ਜ਼ ਹੁੰਦਾ ਆ, ਰੱਬਾ ਦੇਵ ਕਰੇ ਅਰਜੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ, ਖੋਹ ਲੈਂਦੇ ਟੁੱਕਾਂ ਵੀ ਲੋਕ ਦੁਨੀਆ ਵਾਲਿਓ।
ਹਾਂ। ਹੂੰ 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 ਹੂੰ
ਉਹ ਗੱਲ ਐ ਨਾ ਵੀ ਉਹ ਬੱਚਿਆਂ ਦੇ ਹੱਥਾਂ 'ਚ ਰੋਟੀ ਖੋਹ ਲੈਂਦੇ ਆ।
ਹੂੰ। ਹਾਂ ਹਾਂ।
ਕਿਉਂ? ਉਹਨਾਂ ਦੀ ਮਾਂ ਮਰ ਗਈ, ਚੱਲ ਸੰਭਾਲਦਾ ਜੀ, ਦਾਦਾ ਦਾਦੀ ਦੇ ਸਾਹਮਣੇ ਸੀ ਉਹ, ਪਰ ਦੁੱਖ ਬਹੁਤ ਜ਼ਿੰਦਗੀ 'ਚ, ਕਿਸੇ ਦੀ ਮਾਂ ਨਾ ਮਰੇ।
ਹੂੰ ਹੂੰ
ਦੇਵ ਇਸ ਗੱਲੋਂ ਉਦਾਸ ਹੋ ਜਾਂਦਾ ਜਦੋਂ ਕਿਸੇ ਦੀ ਮਾਂ ਮਰਦੀ ਆ। ਮੈਨੂੰ ਉਦਾਸੀ ਆਉਂਦੀ ਆ ਜਦੋਂ ਕੋਈ ਕਿਸੇ ਨਾਲ ਲੜਦਾ, ਝਗੜਾ ਕਰਦਾ, ਕਲੇਸ਼। ਅੱਛਾ, ਇਹ ਸੰਸਾਰ ਰਵੀ ਵਧੀਆ ਸੰਸਾਰ ਹੈ, ਇਹ ਸੰਸਾਰ 'ਚ ਆਏ ਮਸਾਂ ਹੀ ਆ, ਮੁੜ ਕੇ ਜ਼ਿੰਦਗੀ ਨਹੀਂ ਮਿਲਣੀ।
ਹੂੰ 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 ਹੂੰ।
ਤੁਸੀਂ ਇੱਥੇ ਜਿਉਂ ਵਧੀਆ ਢੰਗ ਨਾਲ, ਲੜਦੇ ਕਲੇਸ਼ ਕਾਹਨੂੰ ਕਰਦੇ ਹੋ?
ਜੀ। ਹੂੰ ਹੂੰ
ਕਿਉਂ ਰੌਲਾ ਪਾਉਂਦੇ ਪਿੰਡਾਂ 'ਚ ਵਿੱਚ? ਕਿਉਂ ਪਿੰਡ ਦੇ ਲੋਕ ਲੜਦੇ ਆ ਇੱਕ ਦੂਜੇ ਨਾਲ? ਗੁਆਂਢ ਮੱਥਾ ਕਿਉਂ ਲੜਦਾ?
ਹੂੰ ਹੂੰ ਹੂੰ
ਮੈਂ ਇਸ ਗੱਲ ਨੂੰ ਸੋਚਦਾ ਹੁੰਦਾ, ਮਨਾ ਇਹ ਪਸ਼ੂ ਬਿਰਤੀ ਹੈ।
ਹੂੰ
ਮਨੁੱਖ 'ਚ ਅੰਦਰ ਇੱਕ ਪਸ਼ੂ ਬਿਰਤੀ ਜਾਗਦੀ ਆ, ਉਹ ਮਨੁੱਖ ਨਹੀਂ ਰਹਿੰਦਾ, ਪਸ਼ੂਆਂ ਵਾਲੀ ਗੱਲਾਂ ਕਰਦਾ।
ਹੂੰ ਹੂੰ ਹੂੰ।
ਇਹ ਪਿੰਡ ਨੂੰ ਪਿੰਡ ਕੋਈ ਵੀ ਪਿੰਡ ਆ, ਉਹਨੂੰ ਪਿੰਡ ਹੀ ਰਹਿਣ ਦਿਓ।
ਜੀ ਜੀ।
ਅੱਛਾ, ਹੁਣ ਮੈਂ ਤਾਂ ਇਹ ਸੋਚਦਾ, ਮੈਂ ਇੰਗਲੈਂਡ ਵੀ ਗਿਆ, ਅਮਰੀਕਾ ਗਿਆ, ਕੈਨੇਡਾ ਗਿਆ, ਮੈਂ ਨਹੀਂ ਦੇਖਿਆ ਵੀ ਜਿਹੜਾ ਡਰਾਮਾ ਪੰਜਾਬ 'ਚ ਹੋ ਰਿਹਾ ਜਾਂ ਹਿੰਦੁਸਤਾਨ 'ਚ ਹੋ ਰਿਹਾ, ਵੀ ਇਹ ਸਿਆਣੇ ਕਿਉਂ ਨਹੀਂ ਬਣਦੇ? ਬੜਾ ਦੁੱਖ ਲੱਗਦਾ ਜ਼ਿੰਦਗੀ ਦਾ।
ਇਹਨਾਂ ਦੇ ਉੱਥੇ ਜਾ ਕੇ ਨਾ ਇੱਕ ਚੀਜ਼ ਹੋਰ ਵੀ ਹੈ ਜੀ ਕਿ ਡੰਡਾ ਰਾਜ ਆ ਨਾ।
ਅੱਛਾ, ਮੈਂ ਇੱਕ ਰਵੀ ਸੋਚਿਆ, ਜਦੋਂ ਮੇਰਾ ਪਿੰਡ ਕੱਚਾ ਸੀਗਾ, ਕੱਚੇ ਰਸਤੇ ਸੀ, ਇਹ ਵਧੀਆ ਸੀ।
ਹਾਂ ਹਾਂ। ਹੂੰ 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 ਹੂੰ
ਜਦੋਂ ਇਹਦੀਆਂ ਪੱਕੀਆਂ ਰਾਹਾਂ ਪੱਕੀਆਂ ਬਣ ਗਈਆਂ ਸੜਕਾਂ ਜੀਆਂ, ਪੱਕੇ ਨਾਲੀਆਂ ਬਣ ਗਈਆਂ, ਤੇ ਮੈਂ ਸੋਚਦਾ ਵੀ ਪਿੰਡ ਹੀ ਵਿਗੜ ਗਿਆ। ਠੱਗੀ, ਚੋਰੀ, ਬੇਈਮਾਨੀ, ਝੂਠ ਬੋਲਣਾ ਸਾਡੀ ਔਕਾਤ ਬਣ ਗਈ ਹਰੇਕ ਮਨੁੱਖ ਦੀ। ਮੇਰੀ ਵੀ ਔਕਾਤ ਬਣ ਗਈ ਇਹ ਨਾ, ਮੈਂ ਵੀ ਉਹਨਾਂ ਦੇ ਲੋਕਾਂ 'ਚ ਮੈਂ ਤੇ ਉਹ ਚਾਹੀਦਾ ਨਹੀਂ।
ਹੂੰ ਹੂੰ ਹੂੰ
ਕੋਈ ਕਹਿੰਦਾ ਮੇਰੇ ਪਿੰਡ ਦੇ, ਮੈਂ ਕੀ ਦੱਸਾਂ, ਦੁੱਖ ਲੱਗਦਾ ਵੀ ਉਹ ਲੋਕ ਜਿਨ੍ਹਾਂ ਨੂੰ ਥੋੜ੍ਹੀ ਅਕਲ ਆ, ਉਹ ਭਾਰੂ ਹੋਣ ਦੀ ਕੋਸ਼ਿਸ਼ ਕਰਦੇ ਪਿੰਡ 'ਚ।
ਹੂੰ
ਜਿਹੜੇ ਵਧੀਆ ਅਕਲ ਵਾਲੇ ਉਹ ਚੁੱਪ ਗਏ, ਚੁੱਪ ਕਹਿੰਦੇ ਸੀ ਕੀ ਲੈਣਾ ਯਾਰ ਪੰਗਾ ਜਾਂ ਇਹੋ ਜਿਹਾ ਸਾਰਾ ਸਮਾਜ ਬਣ ਗਿਆ। ਮੈਂ ਸਮਾਜ ਤੋਂ ਡਰਦਾ ਵੀ ਇਹ ਲੋਕਾਂ ਨੂੰ ਜਿਉਣਾ ਚਾਹੀਦਾ ਵਧੀਆ ਢੰਗ ਨਾਲ। ਜਿਉਣਾ ਇਸ ਢੰਗ ਨਾਲ ਵੀ ਅਸੀਂ ਸਾਰੇ ਇਸ ਪੰਜਾਬ ਦੇ ਵਾਸੀ ਹਾਂ, ਪੰਜਾਬ ਨੂੰ ਵਿਗਾੜੀਏ ਨਾ। ਆਪਣਾ ਮਤਲਬ ਨਾ ਕਿ ਵੀ ਮੈਂ ਤਾਂ ਨਹੀਂ ਹੋ ਗਿਆ, ਮੈਂ ਫਲਾਨਾ ਹੋ ਗਿਆ, ਮੈਂ ਇਹ ਕਰ ਦੂੰ ਉਹ ਕਰ ਦੂੰ, ਇਹ ਤਾਂ ਗੱਲਾਂ ਹੀ ਨਹੀਂ ਯਾਰ।
ਹੂੰ
ਆਹ ਦੇਵ ਜਿਹੜਾ ਸਰਦਾਰ ਮੁੰਡਾ ਆਹ ਬੈਠਾ ਗੱਲਾਂ ਹੀ ਬੋਲਦਾ ਹੈ, ਮੇਰੇ ਮਨ ਤਾਂ ਕਦੇ ਪਾਪ ਆਇਆ ਨਹੀਂ।
ਹੂੰ
ਅੱਛਾ, ਮੇਰੇ ਜਵਾਕਾਂ ਨੂੰ ਮੈਂ ਸਿਖਾਉਣਾ ਨਾ, ਉਹ ਸਾਲੇ ਬੇਈਮਾਨ ਹੋ ਜਾਣਾ, ਬੇਈਮਾਨ, ਮੈਨੂੰ ਨਹੀਂ ਪਤਾ ਲੱਗਦਾ ਉਹਨਾਂ ਬਾਰੇ ਵੀ ਕੀ ਕਰਨਗੇ ਜੀ।
ਹੂੰ।
ਆਪ ਡਰਦਾ ਵੀ ਮੇਰੇ ਤੋਂ ਗੁਸਤਾਖੀ ਨਾ ਹੋ ਜਾਵੇ।
ਲੋਕਾਂ ਨੂੰ ਮਨ ਜੀ ਉਹ ਆਪਦੇ ਹੀ ਹੁੰਦਾ, ਕਹਿੰਦਾ ਆਪਾਂ ਨਹੀਂ ਹੈਗਾ ਗਾਹਾਂ ਲੋਕਾਂ ਨੇ। ਹਾਂ।